ਅੱਜ ਵਾਰਡ ਨੰਬਰ ਦਸ ਦੀ ਸਾਡੀ ਵਾਰਡ ਦੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ ਸੰਦੀਪ ਕੌਰ ਜੀ ਦੇ ਗ੍ਰਹਿ ਵਿਖੇ ਅੱਜ ਮੈਡਮ ਕੰਚਨਪ੍ਰੀਤ ਕੌਰ ਜੀ ਨੂੰ ਅਸੀਂ ਬੁਲਾਇਆ ਹੈ, ਵਾਰਡ ਦੀਆਂ ਸਮੱਸਿਆ ਦੱਸੀਆਂ ਤੇ ਇੱਕ ਸਾਡੀ ਵਾ- ਗਲੀ ਦੇ ਵਿੱਚ ਇੱਥੇ ਜਿਹੜਾ ਵਾ ਮਕਾਨ ਆ ਬਾਊ ਅਸ਼ੋਕ ਜੀ ਦਾ, ਜਿਹੜਾ ਕਿ ਆਪਣਾ ਪਿਛਲੇ ਦਿਨੀ ਜਿਹੜੀ ਅੱਗ ਲੱਗ ਕੇ ਜਿਹੜਾ ਵਾ ਉਹਨਾਂ ਦਾ ਘਰ ਦਾ ਨੁਕਸਾਨ ਹੋਇਆ ਸੀ, ਉਹ ਮੈਡਮ ਨੇ ਅਸੀਂ ਜਿੰਨੀ ਵੀ ਬਣਦੀ ਸਹਾਇਤਾ ਵਾ ਉਹ ਮੈਡਮ ਨੇ ਦਿੱਤੀ ਹੈ ਅਸ਼ੋਕ ਬਾਊ ਜੀ ਨੂੰ। ਤੇ ਵਾਰਡ ਦੇ ਵਿੱਚ ਜਿਹੜੇ ਕੰਮ ਅਧੂਰੇ ਰਹਿੰਦੇ ਪਏ, ਜਿਵੇਂ ਲਾਈਟਾਂ ਜਾਂ ਕੁਝ ਵੀ ਆ, ਉਹ ਅਸੀਂ ਉਹਨਾਂ ਨੂੰ ਪੂਰਾ ਜਾਣੂ ਕਰਾਇਆ ਵਾ ਤੇ ਸਾਨੂੰ ਮੈਡਮ ਨੇ, ਮੈਡਮ ਕੰਚਨਪ੍ਰੀਤ ਕੌਰ ਜੀ ਨੇ ਪੂਰਾ ਵਿਸ਼ਵਾਸ ਦਿਵਾਇਆ ਵਾ ਤੇ ਵਾਰਡ ਨੰਬਰ ਦਸ ਦੇ ਵਿੱਚ ਕੋਈ ਵੀ ਅਧੂਰਾ ਕੰਮ ਨਹੀਂ ਰਹੂਗਾ। ਤੇ ਅਸੀਂ ਹੱਥ ਜੋੜ ਕੇ ਸਾਰਿਆਂ ਨੂੰ, ਵਾਰਡ ਵਾਸੀਆਂ ਨੂੰ, ਹਲਕੇ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਵੋਟਾਂ ਪਾਓ ਤੇ ਮੈਡਮ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਪਾਓ, ਤਾਂ ਜੋ ਜਿਹੜੇ ਰਹਿੰਦੇ ਵਿਕਾਸ ਕਾਰਜ ਆ ਉਹ ਹੋ ਸਕਣ, ਕਿਉਂਕਿ ਜਿਹੜੀ ਵਿਕਾਸ ਆ ਉਹ ਸ਼੍ਰੋਮਣੀ ਅਕਾਲੀ ਦਲ ਹੀ ਕਰਾਉਂਦੀ ਆ। ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਿਹੜੇ ਕੰਮ ਕਰਾਏ ਆ ਤਰਨਤਾਰਨ ਵਿੱਚ, ਆਪਾਂ ਭਲੀ ਭਾਂਤ ਜਾਣਦੇ ਆ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਆ ਸਰਕਾਰ ਆ ਦੋ ਹਜ਼ਾਰ ਸਤਾਈ ਦੇ ਵਿੱਚ, ਉਹ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਬਣਨੀ ਆ, ਕਿਉਂਕਿ ਬਾਦਲ ਸਾਹਿਬ ਇਸ ਵੇਲੇ ਜਿਹੜੇ ਹੜ੍ਹ ਪੀੜਤਾਂ ਵਾਸਤੇ ਬਹੁਤ ਜ਼ਿਆਦਾ, ਜਿਹੜਾ ਕਿ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਉਹ ਆਪਣੀ ਸਹਾਇਤਾ ਕਰਦੇ ਪਏ ਆ। ਤੇ ਅਸੀਂ ਫਿਰ ਉਹੀ ਹੱਥ ਜੋੜ ਕੇ ਸਾਨੂੰ ਬੇਨਤੀ ਕਰਦੇ ਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਵੋਟਾਂ ਪਾਓ ਤੇ ਕਾਮਯਾਬ ਬਣਾਓ ਮੈਡਮ। ਧੰਨਵਾਦ। ਅੱਜ ਵਾਰਡ ਨੰਬਰ ਦਸ ਦੀ ਸਾਡੀ ਵਾਰਡ ਦੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ ਸੰਦੀਪ ਕੌਰ ਜੀ ਦੇ ਗ੍ਰਹਿ ਵਿਖੇ ਅੱਜ ਮੈਡਮ ਕੰਚਨਪ੍ਰੀਤ ਕੌਰ ਜੀ ਨੂੰ ਅਸੀਂ ਬੁਲਾਇਆ ਹੈ, ਵਾਰਡ ਦੀਆਂ ਸਮੱਸਿਆ ਦੱਸੀਆਂ ਤੇ ਇੱਕ ਸਾਡੀ ਵਾ- ਗਲੀ ਦੇ ਵਿੱਚ ਇੱਥੇ ਜਿਹੜਾ ਵਾ ਮਕਾਨ ਆ ਬਾਊ ਅਸ਼ੋਕ ਜੀ ਦਾ, ਜਿਹੜਾ ਕਿ ਆਪਣਾ ਪਿਛਲੇ ਦਿਨੀ ਜਿਹੜੀ ਅੱਗ ਲੱਗ ਕੇ ਜਿਹੜਾ ਵਾ ਉਹਨਾਂ ਦਾ ਘਰ ਦਾ ਨੁਕਸਾਨ ਹੋਇਆ ਸੀ, ਉਹ ਮੈਡਮ ਨੇ ਅਸੀਂ ਜਿੰਨੀ ਵੀ ਬਣਦੀ ਸਹਾਇਤਾ ਵਾ ਉਹ ਮੈਡਮ ਨੇ ਦਿੱਤੀ ਹੈ ਅਸ਼ੋਕ ਬਾਊ ਜੀ ਨੂੰ। ਤੇ ਵਾਰਡ ਦੇ ਵਿੱਚ ਜਿਹੜੇ ਕੰਮ ਅਧੂਰੇ ਰਹਿੰਦੇ ਪਏ, ਜਿਵੇਂ ਲਾਈਟਾਂ ਜਾਂ ਕੁਝ ਵੀ ਆ, ਉਹ ਅਸੀਂ ਉਹਨਾਂ ਨੂੰ ਪੂਰਾ ਜਾਣੂ ਕਰਾਇਆ ਵਾ ਤੇ ਸਾਨੂੰ ਮੈਡਮ ਨੇ, ਮੈਡਮ ਕੰਚਨਪ੍ਰੀਤ ਕੌਰ ਜੀ ਨੇ ਪੂਰਾ ਵਿਸ਼ਵਾਸ ਦਿਵਾਇਆ ਵਾ ਤੇ ਵਾਰਡ ਨੰਬਰ ਦਸ ਦੇ ਵਿੱਚ ਕੋਈ ਵੀ ਅਧੂਰਾ ਕੰਮ ਨਹੀਂ ਰਹੂਗਾ। ਤੇ ਅਸੀਂ ਹੱਥ ਜੋੜ ਕੇ ਸਾਰਿਆਂ ਨੂੰ, ਵਾਰਡ ਵਾਸੀਆਂ ਨੂੰ, ਹਲਕੇ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਵੋਟਾਂ ਪਾਓ ਤੇ ਮੈਡਮ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਪਾਓ, ਤਾਂ ਜੋ ਜਿਹੜੇ ਰਹਿੰਦੇ ਵਿਕਾਸ ਕਾਰਜ ਆ ਉਹ ਹੋ ਸਕਣ, ਕਿਉਂਕਿ ਜਿਹੜੀ ਵਿਕਾਸ ਆ ਉਹ ਸ਼੍ਰੋਮਣੀ ਅਕਾਲੀ ਦਲ ਹੀ ਕਰਾਉਂਦੀ ਆ। ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਿਹੜੇ ਕੰਮ ਕਰਾਏ ਆ ਤਰਨਤਾਰਨ ਵਿੱਚ, ਆਪਾਂ ਭਲੀ ਭਾਂਤ ਜਾਣਦੇ ਆ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਆ ਸਰਕਾਰ ਆ ਦੋ ਹਜ਼ਾਰ ਸਤਾਈ ਦੇ ਵਿੱਚ, ਉਹ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਬਣਨੀ ਆ, ਕਿਉਂਕਿ ਬਾਦਲ ਸਾਹਿਬ ਇਸ ਵੇਲੇ ਜਿਹੜੇ ਹੜ੍ਹ ਪੀੜਤਾਂ ਵਾਸਤੇ ਬਹੁਤ ਜ਼ਿਆਦਾ, ਜਿਹੜਾ ਕਿ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਉਹ ਆਪਣੀ ਸਹਾਇਤਾ ਕਰਦੇ ਪਏ ਆ। ਤੇ ਅਸੀਂ ਫਿਰ ਉਹੀ ਹੱਥ ਜੋੜ ਕੇ ਸਾਨੂੰ ਬੇਨਤੀ ਕਰਦੇ ਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਵੋਟਾਂ ਪਾਓ ਤੇ ਕਾਮਯਾਬ ਬਣਾਓ ਮੈਡਮ। ਧੰਨਵਾਦ। ਅੱਜ ਵਾਰਡ ਨੰਬਰ ਦਸ ਦੀ ਸਾਡੀ ਵਾਰਡ ਦੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ ਸੰਦੀਪ ਕੌਰ ਜੀ ਦੇ ਗ੍ਰਹਿ ਵਿਖੇ ਅੱਜ ਮੈਡਮ ਕੰਚਨਪ੍ਰੀਤ ਕੌਰ ਜੀ ਨੂੰ ਅਸੀਂ ਬੁਲਾਇਆ ਹੈ, ਵਾਰਡ ਦੀਆਂ ਸਮੱਸਿਆ ਦੱਸੀਆਂ ਤੇ ਇੱਕ ਸਾਡੀ ਵਾ- ਗਲੀ ਦੇ ਵਿੱਚ ਇੱਥੇ ਜਿਹੜਾ ਵਾ ਮਕਾਨ ਆ ਬਾਊ ਅਸ਼ੋਕ ਜੀ ਦਾ ਜਿਹੜਾ ਕਿ ਆਪਣਾ ਪਿਛਲੇ ਦਿਨੀ ਜਿਹੜੀ ਅੱਗ ਲਾ ਕੇ ਜਿਹੜਾ ਵਾ ਉਹਨਾਂ ਦਾ ਘਰ ਦਾ ਨੁਕਸਾਨ ਹੋਇਆ ਸੀ, ਉਹ ਮੈਡਮ ਨੇ ਅਸੀਂ ਜਿੰਨੀ ਵੀ ਬਣਦੀ ਸਹਾਇਤਾ ਵਾ ਉਹ ਮੈਡਮ ਨੇ ਦਿੱਤੀ ਹੈ ਅਸ਼ੋਕ ਬਾਊ ਜੀ ਨੂੰ। ਤੇ ਵਾਰਡ ਦੇ ਵਿੱਚ ਜਿਹੜੇ ਕੰਮ ਅਧੂਰੇ ਰਹਿੰਦੇ ਪਏ, ਜਿਵੇਂ ਲਾਈਟਾਂ ਜਾਂ ਕੁਝ ਵੀ ਆ, ਉਹ ਅਸੀਂ ਉਹਨਾਂ ਨੂੰ ਪੂਰਾ ਜਾਣੂ ਕਰਾਇਆ ਵਾ ਤੇ ਸਾਨੂੰ ਮੈਡਮ ਨੇ, ਮੈਡਮ ਕੰਚਨਪ੍ਰੀਤ ਕੌਰ ਜੀ ਨੇ ਪੂਰਾ ਵਿਸ਼ਵਾਸ ਦਿਵਾਇਆ ਵਾ ਤੇ ਵਾਰਡ ਨੰਬਰ ਦਸ ਦੇ ਵਿੱਚ ਕੋਈ ਵੀ ਅਧੂਰਾ ਕੰਮ ਨਹੀਂ ਰਹੂਗਾ। ਤੇ ਅਸੀਂ ਹੱਥ ਜੋੜ ਕੇ ਸਾਰਿਆਂ ਨੂੰ, ਵਾਰਡ ਵਾਸੀਆਂ ਨੂੰ, ਹਲਕੇ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਵੋਟਾਂ ਪਾਓ ਤੇ ਮੈਡਮ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਪਾਓ, ਤਾਂ ਜੋ ਜਿਹੜੇ ਰਹਿੰਦੇ ਵਿਕਾਸ ਕਾਰਜ ਆ ਉਹ ਹੋ ਸਕਣ, ਕਿਉਂਕਿ ਜਿਹੜੀ ਵਿਕਾਸ ਆ ਉਹ ਸ਼੍ਰੋਮਣੀ ਅਕਾਲੀ ਦਲ ਹੀ ਕਰਾਉਂਦੀ ਆ। ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਤੇ ਦੋ ਹਜ਼ਾਰ ਸਤਾਰਾਂ ਤੱਕ ਜਿਹੜੇ ਕੰਮ ਕਰਾਏ ਆ ਤਰਨਤਾਰਨ ਵਿੱਚ, ਆਪਾਂ ਭਲੀ ਭਾਂਤ ਜਾਣਦੇ ਆ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਆ ਸਰਕਾਰ ਆ ਦੋ ਹਜ਼ਾਰ ਸਤਾਈ ਦੇ ਵਿੱਚ, ਉਹ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਬਣਨੀ ਆ, ਕਿਉਂਕਿ ਬਾਦਲ ਸਾਹਿਬ ਇਸ ਵਾਰ ਜਿਹੜੇ ਹੜ੍ਹ ਪੀੜਤਾਂ ਵਾਸਤੇ ਬਹੁਤ ਜ਼ਿਆਦਾ, ਜਿਹੜਾ ਕਿ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਉਹ ਆਪਣੀ ਸਹਾਇਤਾ ਕਰਦੇ ਪਏ ਆ। ਤੇ ਅਸੀਂ ਫਿਰ ਉਹੀ ਹੱਥ ਜੋੜ ਕੇ ਸਾਨੂੰ ਬੇਨਤੀ ਕਰਦੇ ਆ, ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਵੋਟਾਂ ਪਾਓ ਤੇ ਕਾਮਯਾਬ ਬਣਾਓ ਮੈਡਮ। ਧੰਨਵਾਦ।